ਗੁਰੂ ਤੇਗ ਬਹਾਦਰ ਜੀ ਦਾ 350 ਸਾਲਾਂ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਖਾਸ ਤੌਰ ਦੇ ਉੱਪਰ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਤਿਆਰੀਆਂ ਕੀਤੀਆਂ ਜਾ ਰਹੀਆਂ। ਇਸ ਨੂੰ ਲੈ ਕੇ ਖਾਸ ਤੌਰ ਤੇ ਇੰਤਜ਼ਾਮ ਕੀਤੇ ਜਾ ਰਹੇ ਨੇ ਤੇ ਉਹਨਾਂ ਦਾ ਮੁਆਇਨਾ ਵੀ ਕਰਨ ਵਾਸਤੇ ਹਰਭਜਨ ਸਿੰਘ ETO ਸਾਹਿਬ ਸਾਡੇ ਨਾਲ ਅੱਜ ਮੌਜੂਦ ਨੇ, ਆਏ ਵੀ ਹੋਏ ਨੇ। ਟੈਂਟ ਸਿਟੀ ਜਿਵੇਂ ਤੁਹਾਨੂੰ ਅਸੀਂ ਦਿਖਾਇਆ, ਉਹ ਬਣਾਇਆ ਜਾ ਰਿਹਾ ਹੈ। ਇਸ ਵੇਲੇ ਜੋ ਵਿਧਾਨ ਸਭਾ ਇੱਥੇ ਹੋਣੀ ਹੈ, ਜੋ ਇੱਥੇ ਲਗਾਈ ਜਾਏਗੀ ਇਸ ਪਵਿੱਤਰ ਨਗਰੀ ਦੇ ਵਿੱਚ, ਉਸ ਦਾ ਜਾਇਜ਼ਾ ਲੈਣ ਵਾਸਤੇ ਖੁਦ ਹਰਭਜਨ ਜੀ ਆਏ ਨੇ। ਹਰਭਜਨ ਜੀ, ਵੱਡੇ ਪੱਧਰ ਦੇ ਉੱਪਰ ਦੇਖੋ, ਕਰੋੜਾਂ ਲੋਕ ਇੱਥੇ ਪਹੁੰਚਣੇ ਆ, ਜੋ ਦੁਨੀਆ ਤੱਕ ਸੁਨੇਹਾ ਆਪਾਂ ਦੇਣਾ ਹੈਗਾ ਆਪਣੇ ਗੁਰੂ ਸਾਹਿਬ ਦਾ, ਤੇ ਉਸ ਨੂੰ ਲੈ ਕੇ ਇੱਕ ਇਹ ਵੀ ਸੁਨੇਹਾ ਹੈ ਕਿ ਇੱਥੇ ਪਵਿੱਤਰ ਸਦਨ ਜਿਹਨੂੰ ਆਪਾਂ ਕਹਿੰਦੇ ਆ ਵਿਧਾਨ ਸਭਾ, ਉਹ ਉਸ ਦੀ ਉਸਾਰੀ ਜਿਹੜੀ ਇੱਥੇ ਹੋ ਰਹੀ ਹੈ। ਤੁਸੀਂ ਤਿਆਰੀਆਂ ਦਾ ਜਿਹੜਾ ਜਾਇਜ਼ਾ ਵੀ ਲੈਣ ਵਾਸਤੇ ਆਏ ਹੋ, ਪੰਜਾਬੀਆਂ ਤੱਕ ਆਪਾਂ ਕੀ ਸੁਨੇਹਾ ਪਹੁੰਚਾ ਸਕਦੇ ਹਾਂ ਕਿ ਆਖਿਰ ਇੱਥੋਂ ਸੁਨੇਹਾ ਕੀ ਜਾਏਗਾ ਜਦੋਂ ਇੱਥੇ ਵਿਧਾਨ ਸਭਾ ਲੱਗੇਗੀ?
ਦੇਖੋ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਜਿਹੜਾ ਹੈ ਉਹ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਯਾਦ ਕਰ ਰਹੀ ਆ, ਮਨਾ ਰਹੇ ਹਾਂ ਅਸੀਂ। ਔਰ not only ਕਿ ਪੰਜਾਬ ਦੇ ਵਿੱਚ ਹੀ, ਬਲਕਿ ਪੂਰੇ ਭਾਰਤ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਨੇ ਸੁਨੇਹੇ ਵੀ ਭੇਜੇ ਨੇ। ਅਸੀਂ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਮਾਣਯੋਗ ਮੁੱਖ ਮੰਤਰੀ ਸਾਹਿਬਾਨ ਨੂੰ ਜਾ ਕੇ ਸੱਦਾ ਪੱਤਰ ਵੀ ਦਿੱਤੇ ਨੇ ਕਿ ਉਹ ਆ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ। ਸੋ ਇੱਕ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਇੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਜਿਹੜੀ ਆ ਉਹ ਅਸੀਂ ਸੈਸ਼ਨ, ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਆ ਉਹ 24 ਨਵੰਬਰ ਨੂੰ ਇਸ ਮਨਾ ਰਹੇ ਹਾਂ ਇੱਥੇ। ਇਹ ਸਥਾਨ ਜਿਹੜਾ ਹੈ ਇਹ ਭਾਈ ਜੈਤਾ ਜੀ ਮੈਮੋਰੀਅਲ ਸਥਾਨ ਆ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀਂ ਉਦਘਾਟਨ ਕੀਤਾ ਸੀਗਾ। ਭਾਈ ਜੈਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸੀਸ ਜਿਹੜਾ ਆ ਉਹ ਚਾਂਦਨੀ ਚੌਂਕ ਤੋਂ ਲੈ ਕੇ ਇੱਥੇ ਪਹੁੰਚੇ ਸੀਗੇ। ਸੋ ਉਸ ਮੈਮੋਰੀਅਲ ਦੇ ਵਿੱਚ ਅਸੀਂ ਪੰਜਾਬ ਦੀ ਵਿਧਾਨ ਸਭਾ ਜਿਹੜੀ ਆ ਉਹਨੂੰ ਕੰਡਕਟ ਕਰਨ ਜਾ ਰਹੇ ਹਾਂ। ਔਰ ਇੱਕ ਇਹ ਸਾਡਾ ਨਮਨ ਆ ਗੁਰੂ ਸਾਹਿਬ ਨੂੰ ਕਿ ਅਸੀਂ ਚਾਹੁੰਦੇ ਸੀਗੇ ਕਿ ਉਸ ਜਗ੍ਹਾ ਦੇ ਉੱਤੇ ਇੱਕ ਵਾਰੀ ਪੰਜਾਬ ਦੇ ਆਵਾਮ ਨੇ, ਜਿਹੜੇ ਵੀ ਚੁਣੇ ਹੋਏ ਨੁਮਾਇੰਦੇ ਨੇ, ਉਹ ਇਸ ਜਗ੍ਹਾ ਦੇ ਉੱਤੇ ਨਤਮਸਤਕ ਹੋ ਕੇ ਗੁਰੂ ਸਾਹਿਬ ਨੂੰ ਸ਼ਰਧਾ ਦੇ ਫੁੱਲ ਜਿਹੜੇ ਆ ਉਹ ਭੇਂਟ ਕਰ ਸਕਣ। ਸੋ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਅੱਜ 15, ਬਾਈ 18th ਅਸੀਂ ਇਹਦਾ ਸਾਰਾ ਮੁਕੰਮਲ ਕਰਕੇ ਪੰਜਾਬ ਵਿਧਾਨ ਸਭਾ ਦਾ ਜਿਹੜਾ ਸਟਾਫ ਆ ਉਹਨੂੰ ਹੈਂਡਓਵਰ ਕਰ ਦਿਆਂਗੇ। ਔਰ ਤੁਸੀਂ ਦੇਖ ਰਹੇ ਹੋ ਕਿ ਇੱਧਰਲੇ ਪਾਸੇ ਸਪੀਕਰ ਸਾਹਿਬ ਦੀ ਚੇਅਰ, ਉਸ ਤੋਂ ਪਿੱਛੇ ਖੰਡਾ ਸਾਹਿਬ, ਫਿਰ ਇੱਧਰਲੇ ਪਾਸੇ ਆਪਣੇ ਟਰੈਜ਼ਰੀ ਬੈਂਚਸ ਹੋਣਗੇ, ਆਪੋਜੀਸ਼ਨ ਬੈਂਚਸ ਹੋਣਗੇ, then ਸਪੈਕਟੇਟਰਸ ਜਿਹੜੇ ਵਿਜ਼ਟਰਸ ਨੇ ਉਹਨਾਂ ਵਾਸਤੇ ਵੀ ਅਸੀਂ ਪ੍ਰਬੰਧ ਕੀਤਾ।
ਹਾਂ ਹਾਂ
ਓਫੀਸ਼ੀਅਲ ਜਿਹੜੇ ਆਉਣਗੇ, ਬਿਊਰੋਕਰੈਟਸ ਆਉਣਗੇ, ਮੀਡੀਆ ਆਏਗਾ, ਸਾਰਿਆਂ ਵਾਸਤੇ ਈਵਨ ਡਾਕਟਰਸ ਰੂਮ ਵੀ ਜਿਹੜੇ ਨੇ ਉਹ ਬਣਾਏ ਗਏ ਨੇ।
ਜਿਵੇਂ ਆਪਣਾ ਵਿਧਾਨ ਸਭਾ ਪਵਿੱਤਰ ਸਦਨ ਹੈ, ਬਿਲਕੁਲ ਉਸੇ ਤਰੀਕੇ ਦਾ ਬਣਨਾ ਹੈ।
ਬਿਲਕੁਲ ਉਸੇ ਤਰੀਕੇ ਦਾ ਬਣਨਾ ਔਰ ਇਹ ਬੜਾ ਇੱਕ ਇਤਿਹਾਸਕ ਫੈਸਲਾ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹੜਾ ਇਹ ਫੈਸਲਾ ਲਿਆ।
ਬਿਲਕੁਲ ਹੈ। ਹਾਂ,
ਔਰ ਤੁਸੀਂ ਜਾਣਦੇ ਹੋ ਕਿ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਤੋਂ ਬਾਹਰ ਨਹੀਂ ਲੱਗਿਆ। ਇਹ ਪਹਿਲੀ ਵਾਰੀ ਹੋਏਗਾ ਕਿ ਸੈਸ਼ਨ ਜਿਹੜਾ ਆ ਉਹ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਜਿਹੜਾ ਆ ਉਹ ਲਗਾਇਆ ਜਾ ਰਿਹਾ।
ਬਿਲਕੁਲ। ਹਰਭਜਨ ਜੀ, ਦੇਖੋ ਤੁਸੀਂ ਇਤਿਹਾਸ ਨੂੰ ਵੀ ਤੇ ਧਰਮ ਨੂੰ ਵੀ ਬਖੂਬੀ ਜਾਣਦੇ ਹੋ। ਜਿਵੇਂ ਤੁਸੀਂ ਹੁਣੇ ਓਪਨਿੰਗ ਦੇ ਵਿੱਚ ਕਿਹਾ ਸਾਡੇ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਤੁਹਾਨੂੰ ਲੱਗਦਾ ਹੈ ਕਿ ਕਿਉਂਕਿ ਇੱਕ ਵਰਣਨ ਆਉਂਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਕਵੀ ਸੈਨਾਪਤੀ ਸੀਗੇ ਤੇ ਉਹਨਾਂ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਸ੍ਰਿਸ਼ਟੀ ਦੀ ਚਾਦਰ, ਤੁਹਾਨੂੰ ਲੱਗਦਾ ਕਿ ਸਾਨੂੰ ਮਤਲਬ ਕਿ ਉਹਨਾਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ ਉਹ ਕਦੀ ਆਪਾਂ ਜਿਹਨਾਂ ਨੂੰ ਹਿੰਦ ਦੀ ਚਾਦਰ ਕਹਿੰਦੇ ਆ, ਉਹ ਸ੍ਰਿਸ਼ਟੀ ਦੇ ਲਈ ਸੀਗੀ, ਮਤਲਬ ਕਿ ਪੂਰੀ ਜੋ ਉਹਨਾਂ ਦਾ ਬਹੁਤ ਵੱਡਾ।
ਬਿਲਕੁਲ ਤੁਸੀਂ ਬਿਲਕੁਲ ਸਹੀ ਹੋ। ਸ੍ਰਿਸ਼ਟੀ ਦੀ ਚਾਦਰ, ਧਰਮ ਦੀ ਚਾਦਰ, ਹਿੰਦ ਦੀ ਚਾਦਰ, ਆਪਾਂ ਕੋਈ ਵੀ ਨਾਮ ਦੇ ਲਈਏ, ਪਰ ਜੋ ਲਾਸਾਨੀ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ ਉਹ ਦੁਨੀਆ ਦੇ ਵਿੱਚ ਸਾਨੂੰ ਕਿਤੇ ਇਹੋ ਜਿਹੀ ਉਦਾਹਰਨ ਨਹੀਂ ਮਿਲਦੀ।
ਬਿਲਕੁਲ, ਹਾਂ, ਬਿਲਕੁਲ, ਬਹੁਤ ਵਿਲੱਖਣ ਹੈ, ਸੁਪਰੀਮ ਸੈਕਰੀਫਾਈਸ ਹੈ।
ਕਿਉਂਕਿ ਦੇਖੋ, ਇੱਕ ਆਪਦੇ ਧਰਮ ਵਾਸਤੇ, ਇੱਕ ਕਿਸੇ ਦੇ ਧਰਮ ਵਾਸਤੇ ਆਪਣਾ ਆਪ ਵਾਰ ਦੇਣਾ, ਇਹ ਕਿਸੇ ਕਿਸੇ ਦੇ ਹਿੱਸੇ ਹੀ ਆਉਂਦਾ ਹੈ।
ਹਾਂ, ਬਿਲਕੁਲ,
ਸੋ ਉਹ ਪਹਿਲਾਂ ਹੀ ਉਹ ਤਾਂ ਰੱਬੀ ਰੂਹ ਸੀਗੇ, ਉਹ ਤੇ ਇੱਕ ਉਹਨਾਂ ਨੇ ਮਤਲਬ ਦੁਨੀਆ ਨੂੰ ਸੁਨੇਹਾ ਦੇਣਾ ਸੀਗਾ ਕਿ ਸਾਨੂੰ ਦੂਸਰਿਆਂ ਦੀ ਖਾਤਰ, ਦੂਸਰੇ ਦੀ ਧਾਰਮਿਕ ਆਜ਼ਾਦੀ ਖਾਤਰ ਖਾਸ ਤੌਰ 'ਤੇ ਜਿਹੜਾ ਆ ਉਹ ਸਾਨੂੰ ਅੱਗੇ ਆਉਣਾ ਚਾਹੀਦਾ।
ਹਾਂ ਹਾਂ,
ਤੁਸੀਂ ਦੇਖੋ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਹੜੇ ਉਹਨਾਂ ਦੇ ਨਾਲ ਜਿਨ੍ਹਾਂ ਨੇ ਉੱਥੇ ਸ਼ਹਾਦਤ ਦਿੱਤੀ, ਅਡੋਲ ਰਹੇ।
ਦਿਆਲਾ ਜੀ, ਹਾਂ, ਬਿਲਕੁਲ ਸਹੀ ਗੱਲ ਹੈ,
ਧਰਤੀ ਭਾਵੇਂ ਹਿੱਲ ਗਈ ਸੀ, ਧਰਤੀ ਹਿੱਲ ਗਈ ਸੀਗੀ, ਪਰ ਉਹ ਅਡੋਲ ਸੀਗੇ, ਨਿਡਰ ਸੀਗੇ।
ਬਿਲਕੁਲ ਸਹੀ, ਹਾਂ,
ਔਰ ਉਹਨਾਂ ਦੇ ਜੋ ਸ਼ਹਾਦਤ ਆ, ਪੂਰੀ ਉਹਨਾਂ ਦੀ ਸ਼ਹਾਦਤ ਨੂੰ ਪੂਰੀ ਦੁਨੀਆ ਜਿਹੜੀ ਆ ਉਹ ਦੇਖ ਰਹੀ ਸੀਗੀ।
ਤਸ਼ੱਦਦ ਵੀ ਹੋਈ ਉਹਨਾਂ ਪਰ ਇੰਨੀ, ਉਹਨਾਂ ਦੇ ਪਰਿਵਾਰਾਂ ਤੇ।
ਅੱਜ ਦੇਖੋ ਤੁਸੀਂ, ਚਾਹੇ ਹਿਊਮਨ ਰਾਈਟਸ, ਮਨੁੱਖੀ ਅਧਿਕਾਰਾਂ ਦੇ ਨਾਮ 'ਤੇ ਕਈ ਸੰਸਥਾਵਾਂ ਬਣੀਆਂ ਨੇ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਬਣੇ ਨੇ, ਸਟੇਟ ਹਿਊਮਨ ਰਾਈਟਸ ਕਮਿਸ਼ਨ ਬਣੇ ਨੇ, even United Nations Human Rights Commission ਵੀ ਬਣੇ ਨੇ, ਪਰ ਅੱਜ ਤੋਂ 350 ਸਾਲ ਪਹਿਲਾਂ ਜੋ ਉਹਨਾਂ ਨੇ ਪੈਗਾਮ ਹਿਊਮਨ ਰਾਈਟਸ ਦਾ ਦਿੱਤਾ ਹੈ, ਮਨੁੱਖੀ ਅਧਿਕਾਰਾਂ ਦਿੱਤਾ ਹੈ, 350 ਸਾਲ ਪਹਿਲਾਂ ਇਹੋ ਜਿਹੀ ਸਾਨੂੰ ਕਦੀ ਜਿਹੜੀ ਆ ਉਹ ਕੋਈ
ਹਾਂ, ਬਿਲਕੁਲ, ਯੈਸ, ਬਿਲਕੁਲ, ਗੁਰੂ ਸਾਹਿਬ ਨੇ ਕੀਤਾ। ਹਾਂ, ਨਹੀਂ ਹੈ, ਇਤਿਹਾਸ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਬਿਲਕੁਲ ਨਹੀਂ ਮਿਲਦੀ।
ਐਗਜ਼ਾਮਪਲ, ਕੋਈ ਇਹੋ ਜਿਹੀ ਕੋਈ ਉਦਾਹਰਨ ਜਿਹੜੀ ਆ ਉਹ ਨਹੀਂ ਮਿਲਦੀ।
ਟਰੂ।
ਫਿਰ ਉਹਨਾਂ ਤੋਂ ਬਾਅਦ ਦੇਖੋ, ਜਦੋਂ ਉਹਨਾਂ ਨੇ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਨੇ ਸ਼ਹਾਦਤ ਦਿੱਤੀ, ਉਸ ਤੋਂ ਬਾਅਦ ਭਾਈ ਜੈਤਾ ਜੀ ਉਹ ਲਗਭਗ 325 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਸ ਵੇਲੇ 5 ਦਿਨ ਲੱਗੇ ਉਹਨਾਂ ਨੂੰ, ਜਦ ਕਿ ਮਤਲਬ ਖੌਫ ਸੀਗਾ ਉਸ ਵੇਲੇ ਪੂਰਾ, ਮੁਗਲ ਸਾਮਰਾਜ ਦਾ ਖੌਫ ਸੀਗਾ, ਅਤੇ ਉਹਦੇ ਵਿੱਚੋਂ ਵੀ ਉਹਨਾਂ ਨੇ ਨਿਡਰਤਾ ਦੇ ਨਾਲ ਗੁਰੂ ਸਾਹਿਬ ਦਾ ਪਾਵਨ ਸੀਸ ਜਿਹੜਾ ਸੀਗਾ ਉਹ ਸੀਨੇ ਨਾਲ ਲਾਇਆ, ਔਰ ਉਹ ਜੋਤ ਸੀਗੀ ਜਿਹੜੀ ਗੁਰੂ ਸਾਹਿਬ ਦੀ, ਉਹ ਜੋਤ ਉੱਥੋਂ ਲੈ ਕੇ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੱਕ ਪਹੁੰਚੇ।
ਹੂੰ ਹੂੰ ਹਾਂ। ਹੂੰ ਹਾਂ। ਬਿਲਕੁਲ ਬਿਲਕੁਲ। ਧਰਤੀ 'ਚ
ਔਰ ਆਹ ਜਿਹੜਾ ਸਮਾਰਕ ਆ, ਇਹ ਭਾਈ ਜੈਤਾ ਜੀ ਦੇ ਨਾਮ 'ਤੇ ਇਹ ਸਮਾਰਕ ਬਣਾਇਆ ਗਿਆ। ਜਦੋਂ ਉਹਨਾਂ ਨੇ ਗੁਰੂ ਸਾਹਿਬ ਦਾ ਸੀਸ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਦਿੱਤਾ, ਅਤੇ ਉਸ ਵੇਲੇ ਫਿਰ ਉਹਨਾਂ ਨੇ ਕਿਹਾ, "ਰੰਗਰੇਟਾ ਗੁਰੂ ਕਾ ਬੇਟਾ।"
ਬੇਟਾ।
ਉਹ ਉਹਨਾਂ ਨੇ ਉਸ ਵੇਲੇ ਉਹਨਾਂ ਨੂੰ ਖਿਤਾਬ ਜਿਹੜਾ ਸੀਗਾ ਉਹ ਦਿੱਤਾ ਸੀਗਾ। ਸੋ ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਅਸੀਂ ਮੈਮੋਰੀਅਲ ਆ, ਸਮਾਰਕ ਜਿਹੜਾ ਆ, ਇਹ ਐਸਟੈਬਲਿਸ਼ ਕੀਤਾ।
ਤੁਸੀਂ ਜਿਵੇਂ ਦੱਸ ਰਹੇ ਹੋ ਨਾ, ਤੇ ਮੇਰੇ ਖੁਦ ਜਿਵੇਂ ਨਾ ਰੂਹ ਕੰਡੇ ਜਿਵੇਂ ਖੜੇ ਹੋ ਜਾਂਦੇ ਆ ਨਾ, ਜਿਵੇਂ ਖੁਦ ਮਤਲਬ ਕਿ ਰੌਂਗਟੇ ਖੜੇ ਜਿਹਨੂੰ ਆਪਾਂ ਕਹਿੰਦੇ ਆ, ਉਹ ਹੋ ਗਏ। ਮਤਲਬ ਕਿ ਇਹ ਸ਼ਹਾਦਤ ਜਿਹੜੀ ਹੈ ਨਾ, ਸੁਪਰੀਮ ਸੈਕਰੀਫਾਈਸ, ਮਤਲਬ ਕਿ ਵਰਲਡ ਦੇ ਵਿੱਚ ਨਹੀਂ ਸੀਗੀ, ਬਲਕਿ ਬਹੁਤ ਦਿਵਿਆ ਅਲੌਕਿਕ, ਮਤਲਬ ਕਿ ਜੋ ਇੱਕ ਮੈਸੇਜ ਸਾਨੂੰ ਦੇ ਗਏ ਨਾ, ਅੱਜ ਦੁਨੀਆ ਉਸੇ ਦੇ ਉੱਪਰ ਚੱਲ ਰਹੀ ਹੈ।
ਦੇਖੋ ਜੀ, ਇਹ ਜਿਹੜੇ ਰੂਹਾਂ ਨੇ, ਇਹ ਰੱਬੀ ਰੂਹਾਂ ਕਦੀ ਕਦੀ ਧਰਤੀ ਦੇ ਉੱਤੇ ਆਉਂਦੀਆਂ ਨੇ।
ਹਾਂਜੀ, ਠੀਕ ਕਹਿ ਰਹੇ ਹੋ।
ਮਤਲਬ ਕਸ਼ਮੀਰੀ ਪੰਡਤ ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਗੁਰੂ ਸਾਹਿਬ ਕੋਲ ਇਸੇ ਧਰਤੀ 'ਤੇ ਹੀ ਆਏ ਸੀਗੇ, ਔਰ ਉਹਨਾਂ ਨੇ ਕਿਹਾ ਸੀਗਾ ਕਿ ਸਾਡੀ ਰੱਖਿਆ ਕਰੋ, ਰੋਂਦੇ ਕੁਰਲਾਉਂਦੇ ਆਏ ਸੀਗੇ।
ਹਾਂ, ਗੁਰੂ ਸਾਹਿਬ ਕੋਲ ਆਏ। ਹਾਂ,
ਅਤੇ ਫਿਰ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਕਿ ਜਾਓ, ਔਰੰਗਜ਼ੇਬ ਨੂੰ ਇਹ ਦੱਸ ਦਿਓ ਕਿ ਜੇ ਉਹ ਮੈਨੂੰ ਦੀਨ ਕਬੂਲ ਕਰਾ ਲੈਣ, ਜੇ ਉਹ ਮੈਨੂੰ ਦੀਨ ਕਬੂਲ ਕਰਾ ਲੈਣ, ਤਾਂ ਫਿਰ ਸਾਰੇ ਜਿਹੜੇ ਆ ਉਹ ਦੀਨ ਕਬੂਲ ਕਰ ਲੈਣਗੇ।
ਠੀਕ ਕਹਿ ਰਹੇ ਹੋ।
ਔਰ ਉਹਨਾਂ ਨੇ ਖੁਦ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਆਗਰਾ ਦੇ ਵਿੱਚ ਗ੍ਰਿਫਤਾਰ ਕਰ ਲਿਆ, ਉੱਥੋਂ ਬਾਅਦ ਦੇ ਵਿੱਚ ਲਿਆਂਦਾ ਗਿਆ।
ਹਾਂ
ਕਿਵੇਂ ਉਹਨਾਂ ਦੇ ਸਾਹਮਣੇ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੇ ਉੱਤੇ ਤਸ਼ੱਦਦ, ਅਥਾਹ ਤਸ਼ੱਦਦ ਜਿਹੜਾ ਆ ਉਹ ਢਾਇਆ ਗਿਆ, ਪਰ ਅਡੋਲ ਸੀਗੇ। ਗੁਰੂ ਸਾਹਿਬ ਦੀ ਜਿਹੜੀ ਆ ਉਹ ਜੋ ਉਹਨਾਂ ਦੇ ਉੱਤੇ ਬਖਸ਼ਿਸ਼ ਸੀਗੀ, ਗੁਰੂ ਸਾਹਿਬ ਉਹਨਾਂ ਤੋਂ ਹੀ ਸਾਰਾ ਕੁਝ, ਕਿਉਂਕਿ ਉਹ ਇਸ ਚੀਜ਼ ਤੋਂ ਪਹਿਲਾਂ ਹੀ ਉੱਪਰ ਉੱਠ ਚੁੱਕੇ ਸੀਗੇ।
ਹਾਂ, ਠੀਕ ਕਹਿ ਰਹੇ ਹੋ।
ਇਹ ਤੇ ਉੱਥੇ ਇੱਥੇ ਸਰੀਰ ਸੀਗੇ, ਉਹ ਤੇ ਪਹਿਲਾਂ ਖੁਦ ਗੁਰੂ ਸੀਗੇ, ਹੈ ਨਾ?
ਠੀਕ ਗੱਲ ਹੈ। ਹਾਂ, ਜੋਤੀ ਜੋਤ, ਬਿਲਕੁਲ ਠੀਕ ਕਹਿ ਰਹੇ ਹੋ।
ਤੋ ਇਹੋ ਜਿਹੀਆਂ ਜਿਹੜੀਆਂ ਸ਼ਹਾਦਤਾਂ ਨੇ, ਉਹ ਸਾਡੀ ਕੌਮ ਨੂੰ, ਸਾਡੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੀ ਨਵੀਂ ਪੀੜ੍ਹੀ ਨੂੰ ਉਹਦੇ ਬਾਰੇ ਜ਼ਰੂਰ ਹੀ ਜਾਣਕਾਰੀ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ। ਇਸੇ ਕਰਕੇ ਹੀ ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ ਡਿਬੇਟਸ ਪ੍ਰੋਗਰਾਮ ਰੱਖੇ ਨੇ। ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦੱਸਿਆ ਜਾ ਰਿਹਾ ਉਹਨਾਂ ਦੀ ਸ਼ਹਾਦਤ ਬਾਰੇ। ਔਰ ਇੱਕ 23 ਤਰੀਕ ਨੂੰ ਇੱਥੇ ਅਸੀਂ ਸਰਬ ਧਰਮ ਸੰਮੇਲਨ ਵੀ ਕਰਾ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਸਿਰਫ ਕਿਸੇ ਇੱਕ ਧਰਮ, ਇੱਕ ਕਮਿਊਨਿਟੀ ਦੇ ਨਹੀਂ ਸੀਗੇ, ਉਹਨਾਂ ਨੇ ਸਾਰੇ ਹੀ ਧਰਮਾਂ ਦਾ ਸਤਿਕਾਰ ਕੀਤਾ। ਇਸੇ ਕਰਕੇ ਹੀ ਆਪਾਂ 23 ਤਰੀਕ ਨੂੰ ਇਸੇ ਹੀ ਧਰਤੀ ਦੇ ਉੱਤੇ ਸਰਬ ਧਰਮ ਸੰਮੇਲਨ ਹੋਏਗਾ, ਜਿਹਦੇ ਵਿੱਚ ਵੱਖ-ਵੱਖ ਧਰਮਾਂ ਦੇ ਰਹਿਬਰ ਜਿਹੜੇ ਨੇ, ਉਹਨਾਂ ਨੂੰ ਇਨਵੀਟੇਸ਼ਨ ਦਿੱਤੀ ਗਈ ਆ, ਉਹ ਵੀ ਆਉਣਗੇ ਔਰ ਜੋ ਡਿਬੇਟਸ ਆ ਜਾਂ ਗੁਰੂ ਸਾਹਿਬ ਨੂੰ ਸ਼ਰਧਾ ਦੇ ਫੁੱਲ, ਉਹਨਾਂ ਦੇ ਜੀਵਨ ਨੂੰ ਲੈ ਕੇ, ਉਹ ਵੀ ਇੱਥੇ ਜਿਹੜੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨਗੇ।
ਹਰਭਜਨ ਜੀ, ਬਹੁਤ ਅੱਛਾ ਮੈਸੇਜ ਆਏਗਾ ਮੈਂ ਕਿ ਵਰਲਡ ਦੇ ਵਿੱਚ ਜਦੋਂ ਆਪਾਂ, ਕਿਉਂਕਿ ਹੁਣੇ ਆਪਾਂ ਦੇਖਿਆ ਜਿਵੇਂ ਯੂਪੀ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ, ਅਯੋਧਿਆ ਦੇ ਵਿੱਚ ਵੱਡੇ ਵੱਡੇ ਸਮਾਗਮ ਹੁੰਦੇ ਆ, ਤੇ ਜਦੋਂ ਹੁਣ ਇਹ ਦਿਹਾੜਾ ਆ ਰਿਹਾ ਹੈ ਤੇ ਇੱਕ ਵੱਡਾ ਮੈਸੇਜ ਜਿਹੜਾ ਹੈਗਾ ਇਸ ਕਮਿਊਨਿਟੀ ਵੱਲੋਂ, ਇਸ ਧਰਤੀ ਤੋਂ ਉਹ ਜਾਣਾ ਚਾਹੀਦਾ ਹੈ। ਤੇ ਇਹ ਇੰਡੀਡ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਜਿਸ ਤਰੀਕੇ ਦੀ ਅਸੀਂ ਤਿਆਰੀਆਂ ਵੀ ਵੇਖ ਰਹੇ ਹਾਂ ਸਾਰੀ ਹੋ ਰਹੀਆਂ, ਤੇ ਉਹ ਲੱਗਦਾ ਹੈ ਕਿ ਇੱਕ ਮੈਸੇਜ ਜਾਏਗਾ ਪੂਰੀ ਦੁਨੀਆ 'ਚ। ਗੁਰੂ ਨਾਨਕ ਨਾਮ ਲੇਵਾ ਸੰਗਤ ਜਿੱਥੇ ਵੀ ਬੈਠੀ ਹੈ, ਕੋਨੇ-ਕੋਨੇ ਵਿੱਚ ਉਡੀਕ ਰਹੀ ਹੈ ਕਿ ਸਾਡੀ ਪੰਜਾਬ ਦੀ ਧਰਤੀ, ਕਿਉਂਕਿ ਉਹ ਰਹਿੰਦੇ ਵਿਦੇਸ਼ਾਂ 'ਚ ਹੈ ਪਰ ਉਹਨਾਂ ਦੀ ਰੂਹ ਜਿਹੜੀ ਹੈ ਆਪਣੀ ਧਰਤੀ ਇੱਥੇ
ਪੰਜਾਬ ਦੇ ਵਿੱਚ ਆ। ਬਿਲਕੁਲ, ਸਾਡੇ ਕਾਫੀ ਪੰਜਾਬੀ ਭਰਾ ਜਿਹੜੇ ਨੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵਸੇ ਨੇ, ਭਾਰਤ ਦੇ ਵੀ ਵੱਖ-ਵੱਖ ਕੋਨਿਆਂ ਦੇ ਵਿੱਚ ਵਸੇ ਨੇ। ਔਰ ਤੁਸੀਂ ਯੂਪੀ ਦੇ ਵਿੱਚ ਦੇਖ ਲਓ, ਪਿਛਲੇ ਦਿਨੀ ਮੈਂ ਕੇਰਲਾ ਗਿਆ ਸੀਐਮ ਸਾਹਿਬ ਨੂੰ ਇਨਵਾਈਟ ਕਰਨ ਵਾਸਤੇ, ਤੇ ਉਸ ਦਿਨ ਗੁਰਪੁਰਬ ਸੀਗਾ ਤੇ ਮੈਂ ਉੱਥੇ ਹੀ ਦੇਖ ਰਿਹਾ ਸੀਗਾ ਕਿ ਮੈਂ ਕੋਈ ਮੈਨੂੰ ਗੁਰਦੁਆਰਾ ਸਾਹਿਬ ਮਿਲੇ ਤੇ ਮੈਂ ਉੱਥੇ ਨਤਮਸਤਕ ਹੋ ਕੇ ਆਵਾਂ। ਕੇਰਲਾ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਸੀਗਾ, ਮੈਂ ਉੱਥੇ ਗਿਆ ਔਰ ਸੰਗਤ ਉੱਥੇ ਵੀ ਜਿਹੜੀ ਆ ਉਹ ਮਤਲਬ ਨਾਮ ਜਪ ਰਹੀ ਸੀਗੀ, ਕੀਰਤਨ ਕਰ ਰਹੇ ਸੀਗੇ, ਕਥਾ ਕਰ ਰਹੇ ਸੀਗੇ।
ਕਿਆ ਬਾਤ!
ਸੋ ਗੁਰੂ ਸਾਹਿਬ ਦੇ ਪੈਗਾਮ ਜਿਹੜੇ ਨੇ, ਜਿਹੜੀ ਉਹਨਾਂ ਦੀ ਜਿਹੜੀਆਂ ਸਿੱਖਿਆਵਾਂ ਨੇ, ਇਹ ਪੂਰੀ ਮਨੁੱਖਤਾ ਵਾਸਤੇ ਨੇ। ਹਰ ਕੋਨੇ ਮਨੁੱਖ ਜਿਹੜੇ ਜਿਹੜੇ ਵੀ ਕੋਨੇ ਦੇ ਵਿੱਚ ਰਹਿੰਦਾ ਹੈ, ਉਹਨਾਂ ਦੀਆਂ ਸਿੱਖਿਆਵਾਂ ਮਹਾਨ ਨੇ ਔਰ ਹਰ ਜਗ੍ਹਾ ਤੇ ਉਹਨਾਂ ਦਾ ਗੁਣਗਾਨ ਹੋ ਰਿਹਾ। ਔਰ ਇਹ ਧਰਤੀ ਤਾਂ ਹੈ ਹੀ ਬਹੁਤ ਪਵਿੱਤਰ ਧਰਤੀ। ਇਹ ਤੇ ਧਰਤੀ ਮਤਲਬ ਸ਼ਾਇਦ ਇਹੋ ਜਿਹੀ ਧਰਤੀ ਦੁਨੀਆ ਦੇ ਵਿੱਚ ਕਿਤੇ ਹੋਰ ਨਾ ਮਿਲੇ ਜਿੱਥੇ ਗੁਰੂ ਸਾਹਿਬ ਨੇ ਮਤਲਬ ਗੁਰੂ ਸਾਹਿਬ ਆਪਣੀ ਸ਼ਹਾਦਤ ਦੇਣ ਵਾਸਤੇ ਗਏ, ਚਲੇ ਗਏ ਔਰ ਉੱਥੇ ਜਾ ਕੇ ਗ੍ਰਿਫਤਾਰ ਹੋਏ, ਤਸ਼ੱਦਦ ਹੋਇਆ, ਕਈ ਕੁਝ ਹੋਇਆ ਔਰ ਉਹਨਾਂ ਦੇ ਨਾਲ ਉਹ ਸਿੱਖ ਉਹਨਾਂ ਦੇ ਸੰਗਤ ਇਹੋ ਜਿਹੀ ਸੀਗੀ, ਜੇ ਸੀਸ ਧੜ ਨਾਲੋਂ ਅਲੱਗ ਵੀ ਕਰ ਦਿੱਤਾ ਹੈ ਤੇ ਉੱਥੇ ਭਾਈ ਜੈਤਾ ਜੀ ਨੇ ਉਸ ਸੀਸ ਨੂੰ ਸੰਭਾਲ ਕੇ ਛਾਤੀ ਦੇ ਨਾਲ ਲਾ ਕੇ, ਉਹ ਇਸ ਕਰਕੇ ਨਹੀਂ ਕਿ ਉਹ ਇੱਕ ਉਹਨਾਂ ਨੇ ਉਹ ਇੱਕ ਸੀਸ ਨਹੀਂ ਸਮਝ ਰਹੇ ਸੀਗੇ, ਉਹ ਗੁਰੂ ਦੀ ਜੋਤ ਸੀਗੀ। ਉਹ ਗੁਰੂ ਦੀ ਜੋਤ ਸੀਗੀ ਜਿਹਨੂੰ ਉਹ ਲੈ ਕੇ ਇੱਥੋਂ ਤੱਕ ਆਏ।
ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਨੇ ਉੱਥੇ ਧੜ ਦਾ ਸੰਸਕਾਰ ਆਪਣੇ ਘਰ ਨੂੰ ਅੱਗ ਲਾ ਕੇ ਕਰ ਦਿੱਤਾ ਸੀਗਾ।
ਬਿਲਕੁਲ ਬਿਲਕੁਲ ਬਹੁਤ ਵੱਡੀ ਮਿਸਾਲ ਹੈ ਜੀ।
ਆਪਣੇ ਰੂੰ ਦਾ ਉਹ ਕੰਮ ਕਰਦੇ ਸੀਗੇ, ਉਹਨਾਂ ਦੇ ਬੇਟੇ ਸੀਗੇ ਨਾਲ, ਉਹਨਾਂ ਨੇ ਗੁਰੂ ਸਾਹਿਬ ਦਾ ਧੜ ਉੱਥੋਂ ਲਿਆ, ਜਾ ਕੇ ਆਪਣੇ ਘਰ ਦੇ ਵਿੱਚ ਰੱਖਿਆ, ਘਰ ਨੂੰ ਅੱਗ ਲਾ ਦਿੱਤੀ, ਘਰ ਨੂੰ ਅੱਗ ਲਾ ਦਿੱਤੀ ਕਿ ਅਸੀਂ ਆਪਣੇ ਗੁਰੂ ਨੂੰ ਇੰਨਾ ਪਿਆਰ ਕਰਦੇ ਹਾਂ।
ਬਿਲਕੁਲ, ਹਾਂ,
ਘਰ ਨੂੰ ਅੱਗ ਲਾ ਕੇ, ਔਰ ਅੱਜ ਉੱਥੇ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਜਿਹੜਾ ਆ, ਲੱਖੀ ਸ਼ਾਹ ਵਣਜਾਰਾ ਹਾਲ ਬਣਿਆ।
ਠੀਕ ਗੱਲ ਹੈ। ਰਕਾਬਗੰਜ ਸਾਹਿਬ ਹੈ, ਲੱਕੀ ਸ਼ਾਹ ਵਣਜਾਰਾ ਹਾਲ ਬਣਾਇਆ ਬਕਾਇਦਾ ਪੂਰਾ। ਹਾਂਜੀ, ਹਾਂ,
ਸੋ ਇਹ ਜਿਹੜਾ ਇਤਿਹਾਸ ਆ, ਇਹ ਕੋਈ ਜੇ ਆਪਾਂ ਕਹੀਏ ਬਹੁਤ ਪੁਰਾਣਾ, ਬਹੁਤ ਲੰਬਾ ਇਤਿਹਾਸ, 350 ਸਾਲ ਆ।
ਸਭ ਤੋਂ ਰੀਸੈਂਟ ਜਿਹੜਾ ਧਰਮ ਹੈ ਉਹ ਆਪਣਾ ਸਿੱਖੀ ਦਾ ਹੈ।
ਮਤਲਬ ਦੇਖੋ ਤੁਸੀਂ, ਹਾਂ, ਤੁਸੀਂ ਆਪਾਂ ਐਵਰੇਜ 50-60 ਸਾਲ ਏਜ ਵੀ ਐਕਸੈਪਟ ਕਰ ਲਈਏ ਤੇ 5-6 ਪੀੜ੍ਹੀਆਂ ਪੁਰਾਣੀਆਂ, ਆਪਣੇ ਸਭ ਦੀਆਂ 5-6 ਪੀੜ੍ਹੀਆਂ ਪੁਰਾਣੀਆਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਇਹ ਹੋਈਆਂ ਨੇ।
ਦੇਖੋ, ਹਾਂ, ਬਿਲਕੁਲ ਬਿਲਕੁਲ ਠੀਕ ਕਹਿ ਰਹੇ ਹੋ।
ਔਰ ਅੱਜ ਸਮੇਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਕਿ ਸਾਡੇ ਬੱਚੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਇਤਿਹਾਸ ਤੋਂ ਜਿਹੜੀਆਂ ਉਹ ਜਾਣੂ ਹੋਣ ਔਰ ਗੁਰੂ ਸਾਹਿਬ ਦੇ ਦਰਸਾਏ ਹੋਏ ਰਾਹ 'ਤੇ ਚੱਲਦੇ ਹੋਏ, ਅਸੀਂ ਹੱਕ ਸੱਚ ਦੇ ਰਾਹ 'ਤੇ ਚੱਲਦੇ ਹੋਏ, ਇਹ ਜਿਹੜੇ ਬਾਅਦ ਦੇ ਵਿੱਚ ਸੈਕੂਲਰਿਜ਼ਮ, ਧਰਮ ਨਿਰਪੱਖ ਰਾਜ, ਜਿਹੜੀਆਂ ਟਰਮ ਚੁਣ ਹੈ ਆਪਾਂ ਸੁਣਦੇ ਹਾਂ, ਸੰਵਿਧਾਨਾਂ ਦੇ ਵਿੱਚ ਸੈਕੂਲਰਿਜ਼ਮ ਵਰਡ ਯੂਜ਼ ਕੀਤਾ ਗਿਆ, India is a secular state, ਇਹਨਾਂ ਦੀ ਸ਼ੁਰੂਆਤ ਜਿਹੜੀ ਆ, ਨੀਂਹ ਜਿਹੜੀ ਆ, ਉਹ ਗੁਰੂ ਸਾਹਿਬ ਨੇ ਰੱਖੀ ਹੈ।
ਜਾਣੂ ਹੋਣਾ। ਹਾਂ, ਜਿਹੜੀ ਅੱਜ ਆਪਾਂ ਟਰਮ ਸੁਣਦੇ ਹਾਂ, ਹਾਂ, ਨੀਂਹ ਜਿਹੜੀ ਹੈ ਨਾ ਸਾਡੇ ਗੁਰੂ ਸਾਹਿਬ ਨੇ ਰੱਖੀ ਹੈ। ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ ਤੇ ਅਸੀਂ ਉਮੀਦ ਵੀ ਇਹੀ ਕਰਦੇ ਹਾਂ ਹਰਭਜਨ ਜੀ, ਜਿਹੜੇ ਪਵਿੱਤਰ ਸਦਨ ਦੇ ਵਿੱਚ ਤੁਸੀਂ ਸਾਰਾ ਅੱਜ ਆਪਾਂ ਖੜ੍ਹੇ ਹਾਂ ਤੇ ਉੱਥੇ ਪਵਿੱਤਰ ਧਰਤੀ ਦੇ ਉੱਪਰ ਇਹ ਜਿਹੜਾ ਲੱਗਣ ਜਾ ਰਿਹਾ ਹੈ, ਇੰਡੀਡ ਇਹ ਇਤਿਹਾਸਿਕ ਹੈ ਤੇ ਦਿਨ ਵੀ ਇਤਿਹਾਸਿਕ ਹੈਗਾ ਤੇ ਵੱਡੀ ਗਿਣਤੀ ਸੰਗਤਾਂ ਆਉਣਗੀਆਂ ਤੇ ਪ੍ਰਬੰਧ ਤੁਸੀਂ ਕਰ ਰਹੇ ਹੋ ਤੇ ਉਮੀਦ ਵੀ ਇਹੀ ਕਰਦੇ ਹਾਂ ਦੂਰ ਦਰਾਡੇ ਵਿਦੇਸ਼ਾਂ ਤੋਂ, ਆਪਣੇ ਦੇਸ਼ ਤੋਂ, ਜਿਵੇਂ ਤੁਸੀਂ ਦੱਸਿਆ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਸੰਗਤ ਇੱਥੇ ਪਹੁੰਚੇਗੀ ਤੇ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋਏਗੀ।
ਪ੍ਰਬੰਧ ਜਿਹੜੇ ਨੇ ਅਸੀਂ ਕਾਫੀ 6-7 ਮਹੀਨੇ ਤੋਂ ਪ੍ਰਬੰਧ ਕਰ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੈਬਨਿਟ ਦੀ ਸਬ ਕਮੇਟੀ ਬਣਾਈ ਸੀਗੀ, ਜਿਹਦੇ ਵਿੱਚ ਦਾਸ ਨੂੰ ਵੀ ਸ਼ਾਮਲ ਕੀਤਾ ਸੀਗਾ। ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ, ਸਰਦਾਰ ਤਰਨਪ੍ਰੀਤ ਸਿੰਘ ਸੋਹਨ ਸਾਹਿਬ ਸੀਗੇ। ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਗਏ, ਕਿੱਥੋਂ ਨਗਰ ਕੀਰਤਨ ਹੋਣੇ ਨੇ। ਅਸੀਂ ਸੰਤ ਸਮਾਜ ਨੂੰ, ਇਹ ਸਾਰਾ ਕੰਮ ਸੰਤ ਸਮਾਜ ਹੀ ਕਰ ਰਿਹਾ, ਅਸੀਂ ਤਾਂ ਜਸਟ ਫੈਸਿਲਿਟੇਟ ਕਰ ਰਹੇ ਹਾਂ।
ਬਿਲਕੁਲ ਠੀਕ ਗੱਲ ਹੈ। ਹਾਂ
ਕਿਤੇ ਰੋਡਸ ਬਣਾਉਣ ਦੀ ਲੋੜ ਆ, ਉਹ ਕੀਤਾ।
ਹਾਂ
ਚਰਨ ਛੋਹ ਪ੍ਰਾਪਤ ਜਿੱਥੇ ਉਹਨਾਂ ਦੇ ਸਥਾਨ ਨੇ, ਉਹਨਾਂ 'ਤੇ ਕੀਰਤਨ ਦਰਬਾਰ ਜਿਹੜੇ ਆ ਉਹ ਕਰਵਾਏ। ਲਾਈਟ ਐਂਡ ਸਾਊਂਡ ਸ਼ੋਅ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਜਿਹੜੇ ਕਰਵਾਏ।
ਹਾਂ, ਬਹੁਤ ਅੱਛੇ ਹੋ ਰਹੇ। ਹਾਂ
ਇਹ ਫਿਰ ਜਿਹੜੇ ਡਰੋਨ ਦੇ ਰਾਹੀਂ ਇੱਥੇ ਵੀ ਇਸ ਧਰਤੀ ਦੇ ਉੱਤੇ ਵੀ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ ਜਾਂ ਉਹਨਾਂ ਦੇ ਜੋ ਜੋ ਉਹਨਾਂ ਦਾ ਜੀਵਨ ਆ, ਉਹ ਅਸੀਂ ਡਰੋਨ ਦੇ ਰਾਹੀਂ ਇੱਥੇ ਵੀ ਸੰਗਤਾਂ ਨੂੰ ਜਿਹੜਾ ਆ ਉਹ ਉਹਨਾਂ ਵਾਸਤੇ ਡਰੋਨ ਸ਼ੋਅ ਵੀ ਕਰਾਵਾਂਗੇ।
ਹਾਂ,
ਪਲੱਸ ਸਾਡੀਆਂ ਤਿੰਨ ਟੈਂਟ ਸਿਟੀਜ਼ ਬਣ ਰਹੀਆਂ ਨੇ, ਆਲਮੋਸਟ 10,000 ਸੰਗਤ ਦੇ ਠਹਿਰਨ ਦਾ ਅਸੀਂ ਪ੍ਰਬੰਧ ਜਿਹੜਾ ਆ ਉਹ ਇੱਥੇ ਕਰ ਲਿਆ ਹੋਇਆ। ਇਸ ਤੋਂ ਇਲਾਵਾ ਤੁਸੀਂ ਦੇਖੋ 20 ਅਸੀਂ ਆਮ ਆਦਮੀ ਕਲੀਨਿਕ ਵੀ ਬਣਾਏ ਨੇ, ਕਿਉਂਕਿ ਇੰਨੀ ਸੰਗਤ ਆਉਣੀ ਆ, ਕਿਸੇ ਨੂੰ ਕੋਈ ਥੋੜ੍ਹੀ ਮਾੜੀ ਮੋਟੀ ਪ੍ਰੋਬਲਮ ਆ ਜਾਂਦੀ ਆ।
ਬਹੁਤ ਜ਼ਰੂਰੀ
24 ਸਾਡੀਆਂ ਐਂਬੂਲੈਂਸਸ ਇੱਥੇ ਨੇ, ਦੋ ICU ਅਸੀਂ ਇੱਕ ਇੱਥੇ, ਇੱਕ ਰੋਪੜ ਦੇ ਵਿੱਚ, ਦੋ ICU ਵੀ ਸਥਾਪਿਤ ਕੀਤੇ ਨੇ। ਸੋ camp, eyes camp, blood donation camp, ਸਾਡਾ ਸਿਹਤ ਵਿਭਾਗ ਵੀ ਪੂਰੀ ਤਰ੍ਹਾਂ ਜਿਹੜਾ ਆ ਉਹ ਸਤਰਕ ਆ ਔਰ ਸਿਹਤ ਵਿਭਾਗ ਪੂਰੀ ਤਰ੍ਹਾਂ, ਕਿਉਂਕਿ ਜਦੋਂ ਸੰਗਤ ਜ਼ਿਆਦੀ ਹੋਵੇ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸੋ ਅਸੀਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ ਔਰ ਇਹ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਸੰਗਤ ਨੂੰ ਹੋਰ ਸਹੂਲਤ ਦੇਣ ਵਾਸਤੇ ਅਸੀਂ ਬੱਸਸ ਵੀ ਜਿਹੜੀਆਂ ਨੇ ਉਹ ਟਰਾਂਸਪੋਰਟ ਵਿਭਾਗ ਵੱਲੋਂ ਦੇਵਾਂਗੇ, ਤਾਂ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਆ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਪਹੁੰਚ ਸਕੇ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਜਾਣਕਾਰੀ ਦੇਣ ਦੇ ਲਈ ਵੀ, ਤੇ ਉਮੀਦ ਕਰਦੇ ਹਾਂ ਪ੍ਰਮਾਤਮਾ ਖੁਦ ਮਿਹਰਬਾਨ ਹੈਗਾ ਤੇ ਉਹ ਮਿਹਰ ਵੀ ਕਰੇਗਾ ਤੇ ਸਾਰੇ ਪ੍ਰਬੰਧਾਂ ਤੋਂ ਬਾਅਦ ਵੱਡੀ ਗਿਣਤੀ 'ਚ ਸੰਗਤ ਦੀ ਇੱਥੇ ਆਮਦ ਹੋਏਗੀ। ਬਹੁਤ ਧੰਨਵਾਦ।
Thank you.
ਇਜਾਜ਼ਤ ਦਿਓ, ਧੰਨਵਾਦ।